ਰਿੰਗ ਸਿੰਗ ਆ, ਫੇਸ ਪੂਸ ਦੀ ਕੁਆਲਿਟੀ ਫੁੱਲ ਆ ਬਾਈ ਯਾਰ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਕੱਟੀ ਦਾ।
ਕਿਸੇ ਦਾ ਹੱਥ ਵਾਲੀ ਗੱਲ ਤਾਂ ਹੈ ਨਹੀਂ ਜੀ। ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ ਬਾਈ, ਬਾਕੀ ਠੰਡੀ ਜਾਲੀ ਐਂ ਬੈਠਾ ਰਹਿ ਥੱਲੇ, ਲੈ ਲੈ
ਹੂੰ, ਜਿਵੇਂ ਮਤਲਬ ਕਿ ਜਿਵੇਂ ਗਾਵਾਂ ਹੁਣ ਜਰਸੀ ਹੈ ਨਾ, ਹੂੰ, ਨਹੀਂ ਕਦਾਲੇ ਦਿੰਦੇ।
ਦੇਖ ਪੂ ਚੱਕਦੀ ਆ ਬਾਈ, ਦੇਖ ਲੈ ਲੈ ਜਿਵੇਂ ਮਰਜ਼ੀ ਨੰਗੀ ਆ ਥੱਲੇ ਦੀ, ਜਿਵੇਂ ਮਰਜ਼ੀ ਮੂੰਹ ਫੜੀ ਆਏ ਨਹੀਂ ਗੱਲ, ਬਾਹਲੀ ਜੈਲੀ ਕੱਟੀ ਆ ਜਿੰਨੀ ਕਹਦੇ ਬਾਈ ਯਾਰ।
ਠੀਕ ਆ, ਠੀਕ ਆ। ਨਹੀਂ ਘੈਂਟ ਆ ਤੇਰੀ, ਸਹੀ ਆ, ਸਹੀ ਆ।
ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਾ ਮੰਨੇ ਬਾਈ।
ਕੱਦ ਕਾਠ ਚੰਗੇ ਆ, ਵਜਨ, ਬੇਲ, ਲੰਬਾਈ, ਉਚਾਈ ਸਾਰੇ ਪੱਖਾਂ ਤੋਂ।
ਹਾਂਜੀ ਬਾਈ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਕੱਟੀਆਂ ਦੇ ਯਾਰ, ਸਿੰਗਾਂ ਸੁੰਗਾਂ ਦੀਆਂ ਕੁਆਲਿਟੀ ਫੁੱਲ ਆ ਬਾਈ।
ਹਾਂ, ਅੱਜ ਦੀ ਘੜੀ ਕੱਟੀਆਂ ਚੰਗੇ। ਬਿਲਕੁਲ ਬਿਲਕੁਲ। ਬਾਕੀ ਦੇਖੋ ਜਿਹੜੇ ਭਰਾ ਨੇ,
ਬਾਕੀ ਚੰਗੇ ਟੀਕਿਆਂ ਦੀਆਂ ਤੁਹਾਨੂੰ ਐ ਰਿਕਾਰਡ ਵੀ ਦੇਵਾਂਗੇ ਸਾਰਾ ਮਾਲਕਾਂ ਤੋਂ ਪੁੱਛ ਕੇ।
ਠੀਕ ਆ, ਠੀਕ ਆ,
ਐ ਕਿ ਘਰੇਲੂ ਬੰਦੇ ਸ਼ੌਂਕੀਏ ਤੋਂ ਲਈਆਂ ਬਾਈ ਕੱਟੀਆਂ ਆਪਾਂ।
ਉਹ ਦੱਸਦੇ ਆ ਵੀਰੇ, ਕੱਟੀ ਦਾ ਸਰੀਰ ਦੱਸੀ ਨਾ ਵੀ ਚੰਗੇ ਭਰਾ ਦੀਆਂ ਵੇਚੀਆਂ ਮੈਂ।
ਹਾਂ ਹਾਂਜੀ ਬਾਈ,
ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਲਗਾਤਾਰ ਤੁਹਾਨੂੰ ਆਪਣੇ ਚੈਨਲ ਤੇ ਕੱਟਾਂ ਦੇ ਵੀਡੀਓ ਰੋਜ਼ ਹੀ ਦੇਖਣ ਨੂੰ ਮਿਲਦੀਆਂ, ਪਰ ਐਸ ਘਰੋਂ ਕੱਟਾਂ ਦੀ ਪਹਿਲੀ ਵੀਡੀਓ ਸਾਂਝੀ ਕਰ ਰਿਹਾ ਤੇ ਤਿੰਨੇ ਕੱਟਾਂ ਤੁਹਾਨੂੰ ਦਿਖਾਵਾਂਗੇ। ਤਿੰਨੇ ਕੱਟਾਂ ਇੱਕ ਤੋਂ ਇੱਕ ਵੱਧ ਕੇ ਮਿਲਣੀਆਂ, ਠੀਕ ਆ। ਜਿਹੜੀ ਮੇਰੀ ਬੇਨਤੀ ਤੁਹਾਨੂੰ ਇਹੀ ਹੁੰਦੀ ਹੈ ਵੀ ਜਿੱਥੇ ਪੰਜ ਪਸ਼ੂ ਰੱਖਣੇ ਆ ਦੋ ਰੱਖ ਲਓ, ਜਿੱਥੇ ਦਸ ਲਿਆ ਕੇ ਵੇਚਣੇ ਆ ਤਿੰਨ ਲਿਆ ਕੇ ਵੇਚ ਲਓ, ਪਰ ਚੰਗਾ ਨਗ, ਚਾਹੇ ਮੱਝ ਆ, ਚਾਹੇ ਗਾਂ, ਚਾਹੇ ਕੱਟੀ ਵੱਛੀ ਆ, ਚੰਗੇ ਪਸ਼ੂ ਤੇ ਕੰਮ ਕਰੀ, ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ ਨਸਲ ਆਪਣੀ ਸੁਧਰ ਜੇ ਨਾ। ਸੋ ਵੀਰ ਕੋਲੇ ਤਿੰਨ ਕੱਟੀਆਂ ਵਿਕਾਊ, ਤਿੰਨੇ ਇੱਕ ਦੂਜੇ ਤੋਂ ਵੱਧ ਕੇ ਨੇ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਬੇਸ਼ੱਕ ਕਰ ਸਕਦਾ, ਠੀਕ ਹੈ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਕੋਈ ਵੱਡਾ ਪਿੰਡ ਸ਼ਹਿਰ ਕੋਈ
ਨੇੜੇ ਭਗਤਾ ਭਾਈ ਸ਼ਹਿਰ, ਇੱਥੋਂ ਆਪਣਾ ਬਾਜਾਖਾਨਾ ਜੀ ਸ਼ਹਿਰ ਨੇੜੇ ਆ ਜੀ।
ਨੇੜੇ ਆ ਗਏ ਨਾ ਇਹ?
ਹਾਂਜੀ, ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਠੀਕ। ਤੇ ਮੋਬਾਈਲ ਨੰਬਰ ਆਪਣਾ? ਠੀਕ ਹੈ। ਬਾਕੀ ਨੰਬਰ ਬਸ ਬਕਾਇਦਾ ਸਕਰੀਨ ਤੇ ਲਾ ਦਾਂਗੇ। ਪਹਿਲਾਂ ਇੱਥੋਂ ਸਟਾਰਟ ਕਰ ਲਈ ਆਹ ਕੱਟੀ ਤਾਂ ਆਪਾਂ। ਜਿਵੇਂ ਆਹ ਕੱਟੀ ਪਹਿਲੇ ਨੰਬਰ ਤੇ ਖੜੀ ਹੈ ਨਾ, ਕਿੰਨੀ ਕੁ ਉਮਰ ਦੀ ਆ?
ਹਾਂਜੀ ਬਾਈ, ਉਮਰ ਬਾਈ ਦੀ ਸਤਾਰਾਂ ਅਠਾਰਾਂ ਮਹੀਨੇ ਹੋਊਗੀ ਜੀ।
ਡੇਢ ਕੁ ਸਾਲ ਦੇ ਘੇਰੇ ਚ ਆਪਾਂ ਕਹਿ ਦਈਏ।
ਹਾਂ, ਦੰਦੋ ਖੀਰੀ ਆ, ਕਨਫਰਮ ਕੱਚੀ ਖੀਰੀ ਆ ਜਮਾ ਜੀ।
ਠੀਕ ਹੈ, ਠੀਕ ਹੈ।
ਬਾਕੀ ਸਿੰਗਾ ਸੁੰਗਾ ਦੀ ਕੁਆਲਿਟੀ, ਮੂੰਹ ਮਾਂ ਦੀ ਫੇਸ ਫੂਸ ਦੀ ਫੁੱਲ ਕੁਆਲਿਟੀ, ਰਿੰਗ ਸਿੰਗ ਆ ਬਾਈ।
ਘੈਂਟ ਆ ਯਾਰ ਤੇਰੀ ਕੱਟੀ ਹੈ ਨਾ।
ਹਾਂ, ਬਾਕੀ ਦੰਦ ਵੀ ਵਿੱਚ ਹੀ ਦਿਖਾ ਦਿੰਦੇ ਆ, ਕਹਿਣ ਵਾਲੀ ਗੱਲ ਨਹੀਂ ਬਾਈ ਕੋਈ,
ਹੂੰ, ਖੀਰੀ ਆ, ਖੀਰੀ ਆ, ਸਹੀ ਆ।
ਜਮਾ ਕਨਫਰਮ ਖੀਰੀ ਹੈ ਯਾਰ, ਕਿਸੇ ਪਾਸੇ ਹੱਥ ਧਰਾ ਨਹੀਂ, ਸ਼ਕੀਨ ਸਕੂਨ ਬਹੁਤ ਆ ਬਾਈ।
ਹੂੰ, ਛੋਟਾ ਜਿਹਾ ਮੂੰਹ ਆ ਗਿਆ ਕੱਟੀ ਦਾ। ਹਾਂ, ਤੇ ਕੱਦ ਕਾਠ ਵਾਲੇ ਪੱਖ ਤੋਂ ਵੀ ਜਿਵੇਂ ਕੱਟੀ ਦੀ ਉਮਰ ਡੇਢ ਸਾਲ ਦੀ ਆ, ਸੋਹਣੀ ਆ ਕੱਟੀ, ਸੰਭੀ ਪਲੀ।
ਹਾਂਜੀ ਬਾਈ,
ਬਾਕੀ ਮੇਨ ਗੱਲ ਆ ਵੀ ਰਾਜੀ ਸੰਭੀ ਪਲੀ,
ਬਾਕੀ ਪੈਠ ਪੂਰਾ ਥਣ ਚਾਰ ਹੀ ਹੋਣਗੇ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹੈ, ਲੈਗ ਲੁੱਗ ਸਕੋਰ, ਹਾਂ ਲੈਗ ਲੁੱਗ ਸਕੋਰ ਬਹੁਤ ਚੰਗਾ ਕੱਟੀ ਦਾ ਜੀ।
ਕੁਆਲਿਟੀ ਚੰਗੀ ਆ ਨਾ, ਮੇਨ ਗੱਲ ਤਾਂ ਹੈਗੀ। ਹਾਂ, ਵੀ ਇਹ ਨਹੀਂ ਹੈ ਬਾਹਲਾ ਆਪਾਂ ਕਿਤੇ ਪਰਚੂਨ ਜਾਂ ਮਾਲ ਨਹੀਂ ਵਿੱਚ ਹੁੰਦਾਗਾ।
ਬਾਕੀ ਫੇਸ ਫੂਸ ਦੀ ਬਹੁਤ ਚੰਗੀ ਕੱਟੀ ਬਾਈ, ਭਾਈ ਦੀ ਆ ਥੋੜਾ ਜਿਹਾ ਨਵਾਂ ਪਸ਼ੂ ਆਉਣ।
ਹਾਂ, ਥੋੜੀ ਜਿਹੀ ਉਹ ਤਾਂ ਫਿਰ ਜਵਾਨੀ ਹੈ ਨਾ ਤੇ ਨਵਾਂ ਹਾਣ ਹੈ।
ਹਾਂਜੀ ਬਾਈ, ਬਾਕੀ ਪੂਛ ਪਾਛ ਦੀ ਬਰੀਕਾਂ ਬਰੂਕਾਂ ਬਹੁਤ ਆ ਕੱਟੀ 'ਚ ਬਾਈ।
ਠੀਕ ਆ, ਠੀਕ ਆ ਵੀਰੇ। ਲੈ ਬੰਨ ਲੈ ਕੱਟੀ, ਬਸ ਲਗਭਗ ਮਤਲਬ ਮਹੀਨੇ ਦੋ ਮਹੀਨੇ ਟੀਕਾ ਭਰਾਉਣ ਦੇ ਕਾਬਲ ਹੀ ਆ ਗਈ ਨਾ ਕੱਟੀ।
ਹਾਂ ਹਾਂ ਹਾਂਜੀ ਹਾਂਜੀ ਬਾਈ, ਇੱਕ ਬੋਰੀ ਪੈ ਜੇ ਕੱਟੀ ਟੀਕੇ ਵਾਲੀ ਬਣ ਜੂ ਵਧੀਆ।
ਠੀਕ ਆ। ਹਾਂ, ਪਾਊਡਰ ਪੂਡਰ ਚਾਰ ਆ ਗਿਆ। ਬਾਕੀ ਕੱਟੀ ਤੁਹਾਨੂੰ ਵੈਸੇ ਬੈਕ ਸਾਈਡ ਤੋਂ ਸਹੀ ਗੱਲ ਜੇ ਚੰਗੀ ਚੰਗੀ ਚੀਜ਼ ਹੈ, ਚੰਗੀ ਜੀ ਤਾਰੀਫ ਦੇਖੋ ਕਰਨੀ ਬਣਦੀ ਹੁੰਦੀ ਹੈਗੀ।
ਹਾਂਜੀ, ਬਾਕੀ ਸਾਫ ਸੁਥਰੀ ਆ, ਥਣ ਥੁਣ ਬਹੁਤ ਚੰਗੇ ਲੱਗੇ ਚਾਰੇ ਥਣ। ਹਾਂਜੀ ਦੇਖੋ ਚਾਰ ਹੀ ਥਣ ਆ, ਕੋਈ ਫੂਟ ਛਾਂਗ ਨਹੀਂ ਬਾਈ।
ਤੇ ਹਾਂ, ਝੋਲੀ ਵਧੀਆ ਸੋਹਣੀ ਤਿਆਰ ਕਰੂ ਨਾ।
ਪੈਠ ਪੁੱਟ ਬਹੁਤ ਚੰਗੀ ਹੈ ਕੱਟੀ ਦੀ ਜੀ, ਪੂਛ ਪਾਛ ਜਮਾ ਬਰੀਕ ਆ, ਰਿੰਗ ਸਿੰਗ ਆ, ਫੇਸ ਪੂਛ ਦੀ ਕੁਆਲਿਟੀ ਫੁੱਲ ਆ ਬਾਈ ਯਾਰ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਕੱਟੀ ਦਾ।
ਹੂੰ, ਕਿਸੇ ਦਾ ਹੱਥ ਵਾਲੀ ਗੱਲ ਤਾਂ ਹੈ ਨਹੀਂ ਜੀ। ਠੀਕ ਆ, ਠੀਕ ਆ।
ਹਾਂਜੀ ਬਾਈ, ਰੇਟ ਬਾਈ ਫੋਨ ਤੇ ਕਰਾਂਗੇ ਤਿੰਨਾਂ ਕੱਟੀਆਂ ਦੇ, ਜਾਇਜ਼ ਹੀ ਹੋਣਗੇ ਬਾਈ, ਮੁੱਲ ਆਪਣਾ ਜਮਾ ਫਿਕਸ ਜਿਹਾ ਹੋਊਗਾ ਦੇਣ ਲੈਣ ਵਾਲਾ, ਕੋਈ ਬਾਹਲਾ ਘੱਟ ਵੱਧ ਵਾਲਾ ਨਹੀਂ ਕਰਨ ਕੰਮ।
ਤੇ ਰੇਟ ਫਿਰ ਇਹਨਾਂ ਦੇ ਜਾਇਜ਼ ਹੀ ਹੋਣਗੇ? ਠੀਕ ਆ, ਠੀਕ ਆ। ਚਲੋ ਜਿਵੇਂ ਮੌਸਮ ਫਿਰ ਉਸ ਨਾਲ ਬਾਕੀ ਕੱਟੀ ਦਾ ਫਿਰ ਮੁੱਲ ਤਾਂ ਭਰਾਉਣਾ ਹੀ ਪੈਣਾ ਚੰਗੀ ਚੀਜ਼ ਦਾ ਤਾਂ।
ਹਾਂ, ਬਾਕੀ ਸ਼ਕੀਨ ਕੱਟੀ ਦੇ ਬਾਈ ਚੰਗੇ ਪੈਸੇ ਲੱਗਦੇ ਆ ਯਾਰ, ਕੱਟੀ ਦੇ ਪੰਦਰਾਂ ਵੀਹ ਹਜ਼ਾਰ ਦੀ ਮਿਲ ਜਾਂਦੀ ਆ, ਪਰ ਉਹ ਜੇ ਉਹਨੇ ਤਿਆਰ ਹੋਣਾਗਾ ਚੰਗੇ ਪਸ਼ੂ ਦੇ ਚੰਗੇ।
ਹਾਂ, ਇੱਕ ਵਾਰ ਚੰਗੇ ਰੁਪਏ ਲਾ ਕੇ ਨਾ ਆਪਾਂ ਉਹ ਤਾਂ ਫਿਰ ਵੇਚਣ ਵਾਲੇ ਪਿੱਛੇ ਰਹਿਣਾ ਉਹਨੇ ਨਾ।
ਹਾਂਜੀ ਹਾਂਜੀ
ਲੈ ਇਹਨੂੰ ਕਰਦੀ ਦੋ ਨੰਬਰ ਕੱਟੀ ਦਿਖਾ ਦੀ ਆਪਾਂ।
ਲੈ ਹੁਣ ਤੁਹਾਨੂੰ ਉਦੋਂ ਇੱਕ ਨੰਬਰ ਤੋਂ ਦੋ ਨੰਬਰ ਦਿਖਾਉਣ ਲੱਗਿਆ, ਇਹ ਉਦੋਂ ਬਾਅਦ ਕਿ ਤੁਹਾਨੂੰ ਚੰਗੀ ਮਿਲੂਗੀ।
ਇਹ ਵੀ ਖੀਰੀ ਹੈ ਬਾਈ ਮੂੰਹ ਦੀ।
ਦੰਦੋਂ ਇਹ ਵੀ ਖੀਰੀ ਆ,
ਹਾਂ, ਸਿੰਗਾ ਸੁੰਗਾਂ ਦੀ ਬਹੁਤ ਸ਼ੌਕੀਨ ਹੈ, ਇਹਦੇ ਵੀ ਦੰਦ ਦਿਖਾਈ ਦਿੰਦੇ।
ਪਟਾ ਲੂਗੀ।
ਹਾਂਜੀ ਹਾਂਜੀ
ਹਾਂ ਸਹੀ ਗੱਲ, ਸਹੀ ਗੱਲ, ਦੰਦੋਂ ਵੀ ਖੀਰੀ ਆ।
ਹਾਂਜੀ।
ਲੈ ਬੈਕ ਸਾਈਡ ਤੁਹਾਨੂੰ ਪਹਿਲਾਂ ਸਰੀਰ ਦੀ।
ਪੈਠ ਪੁੱਟ ਬਹੁਤ ਚੰਗੀ ਆ, ਰਾਜੀ ਰੂਜੀ ਆ, ਕੋਈ ਸਾਂਭਣ ਦੀ ਲੋੜ ਨਹੀਂ ਕੱਟੀਆਂ ਨੂੰ, ਤਿੰਨੇ ਕੱਟੀਆਂ ਹੀ ਫੁੱਲ।
ਸਹੀ ਗੱਲ, ਇਹ ਤਾਂ ਮਤਲਬ ਟੀਕਾ ਭਰਾਉਣ ਦੇ ਕਾਬਲ ਹੀ ਤਾਂ ਤਿਆਰ ਆ ਨਾ।
ਇਹ ਤਾਂ ਕਾਬਲੀ ਹੈ ਬਾਈ, ਹੋ ਸਕਦਾ ਅੱਜ ਤਾਰਾਂ ਵੀ ਦੇਈ ਜਾਂਦੀ ਸੀਗੀ।
ਠੀਕ ਹੈ, ਲੈ ਰੋਕੀ ਥਣ ਦਿਖਾ ਦੀ ਪਹਿਲਾਂ ਕੱਟੀ ਦੇ।
ਥਣਾ ਥੁਣਾ ਦੇ ਚਾਰ ਹੀ ਥਾਣਾ ਬਾਈ, ਚਾਰਾਂ ਤਿੰਨਾਂ ਕੱਟੀਆਂ ਦੇ।
ਹੂੰ, ਝੋਲੀ ਚੰਗੀ ਆ ਨਾ ਕੱਟੀ ਦੀ, ਤੇ ਇੱਥੋਂ ਸਿੰਗਾਂ ਵੀ।
ਹਾਂਜੀ ਹਾਂਜੀ ਬਾਈ, ਇਹ ਤਾਂ ਤਾਰਾਂ ਵੀ ਦੇਈ ਜਾਂਦੀ ਸੀ, ਆਪਦੀ ਮਰਜ਼ੀ ਨਾਲ ਬੰਦਾ ਕੋਈ ਵੀ ਟੀਕਾ ਭਰਾ ਸਕਦਾ।
ਠੀਕ ਆ, ਠੀਕ ਆ ਵੀਰੇ।
ਹਾਂਜੀ ਬਾਈ,
ਲੈ ਤੋਰ ਦੇ ਫਿਰ ਕੱਟੀ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ।
ਸਮੀ ਪਲੀ ਫੁੱਲ ਆ ਕੱਟੀ ਬਾਈ।
ਨਹੀਂ ਸੋਹਣੀਆਂ ਕੱਟੀ ਤੇਰੀਆਂ ਤਿੰਨੇ ਕੱਟੀਆਂ ਇੱਕ ਦੂਜੇ ਤੋਂ ਵੱਧ ਕੇ ਨਹੀਂ ਆ, ਕੋਈ ਇਦਾਂ ਨਹੀਂ ਹੈ ਵੀ ਕੋਈ ਹਲਕੀ ਆ ਕੱਟੀ।
ਹਾਂਜੀ, ਬਾਕੀ ਰੰਗ ਰੂੰਗ ਪੂਰਾ, ਲੈਗ ਸਕੋਰ ਪੂਰਾ ਚੰਗਾ ਕੱਟੀਆਂ ਦਾ ਬਾਈ।
ਹੂੰ, ਕੱਦ ਕਾਠ ਚੰਗੇ ਆ, ਵਜਨ, ਬੇਲ, ਲੰਬਾਈ, ਉਚਾਈ ਸਾਰੇ ਪੱਖਾਂ ਤੋਂ।
ਹਾਂਜੀ ਬਾਈ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ ਕੱਟੀਆਂ ਦੇ ਯਾਰ, ਸਿੰਗਾ ਸੁੰਗਾਂ ਦੀਆਂ ਕੁਆਲਿਟੀ ਫੁੱਲ ਆ ਬਾਈ।
ਹਾਂ, ਅੱਜ ਦੀ ਘੜੀ ਕੱਟੀਆਂ ਚੰਗੀ। ਬਿਲਕੁਲ ਬਿਲਕੁਲ। ਬਾਕੀ ਦੇਖੋ ਜਿਹੜੇ ਭਰਾ ਨੇ।
ਬਾਕੀ ਚੰਗੇ ਟੀਕਿਆਂ ਦੀਆਂ ਤੁਹਾਨੂੰ ਐ ਰਿਕਾਰਡ ਵੀ ਦੇਵਾਂਗੇ ਸਾਰਾ ਮਾਲਕਾਂ ਤੋਂ ਪੁੱਛ ਕੇ।
ਠੀਕ ਆ, ਠੀਕ ਆ,
ਐ ਕਿ ਘਰੇਲੂ ਬੰਦੇ ਸ਼ੌਂਕੀਏ ਤੋਂ ਲੰਗਾ ਬਾਈ ਕੱਟੀਆਂ ਆਪਾਂ।
ਉਹ ਦੱਸਦੇ ਆ ਵੀਰੇ ਕੱਟੀ ਦਾ ਸਰੀਰ ਦੱਸੀ ਨਾ ਵੀ ਚੰਗੇ ਭਰਾ ਦੀਆਂ ਵੇਚੀਆਂ ਮੈਂ, ਤੇ ਬਾਕੀ ਖਰੀਦਣ ਵਾਲੇ ਭਰਾ ਨੇ ਜੇਬ ਚੋਂ ਪੈਸੇ ਲਾਉਣੇ, ਉਹਦਾ ਕੀ ਮਨ ਕੀ ਕਹਿੰਦਾ ਇਹ ਉਹਨੇ ਦੇਖਣਾ ਨਾ।
ਹਾਂ ਹਾਂਜੀ ਬਾਈ, ਪੈਠ ਪੂਰਾ ਬਹੁਤ ਚੰਗਾ। ਇਹ ਹੀਟ ਵੀ ਤਾਰਾਂ ਦੇਈ ਜਾਂਦੀ ਸੀ ਬਾਈ ਕੱਲ ਦੀ।
ਹਾਂ ਠੀਕ ਆ, ਠੀਕ ਆ।
ਬਾਕੀ ਆਪ ਹੀ ਬੰਦਾ ਬਣਾਵੇ, ਆਪਾਂ ਤਾਂ ਚੰਗਾ ਸੀਮਨ ਭਰਾਉਣਾ ਕਿਸੇ ਨੇ ਭਰਾ ਨੇ ਕੋਈ।
ਹੂੰ, ਚੰਗੀ ਆ। ਹਾਂ ਉਹ ਤਾਂ ਦੇਖੋ ਨਾ ਵੱਖਰੀ ਗੱਲ ਹੈਗੀ।
ਹਾਂਜੀ ਬਾਈ, ਹਾਂਜੀ ਬਾਈ।
ਤੇ ਹੁਣ ਦਿਖਾਉਣਾ ਆਪਾਂ ਤਿੰਨ ਨੰਬਰ ਕੱਟੀ। ਕੈ ਫੁੱਟ ਕੱਦ ਹੋਊ ਇਹਦਾ? ਮਤਲਬ ਪੰਜ ਫੁੱਟ ਤਾਂ ਹੋਊ ਯਾਰ, ਪੰਜ ਫੁੱਟ ਦੇ ਨੇੜੇ ਝੋਟੀ ਹੈਗੀ ਯਾਰ ਇਹਨਾਂ ਦਾ।
ਮੇਰਾ ਬਾਈ ਛੇ ਫੁੱਟ ਕੱਦ ਆ ਬਾਈ ਯਾਰ। ਹਾਂ, ਵੱਡੀ ਬੁੱਢੀ ਲੰਬੀ ਲੰਬੀ ਜਿੰਨੀ ਕਹਿ ਦੇ, ਮੂੰਹ ਮਾਂ ਦੀ ਕੁਆਲਿਟੀ ਜਿੰਨੀ ਕਹਿ ਦੇ ਉੱਡੀ ਚੰਗੀ ਕੱਟੀ ਹੈ ਬਾਈ। ਕੋਈ ਚੰਗਾ ਬੰਦੇ ਫੋਨ ਲਾਵੇ ਕੱਟੀ ਨੂੰ।
ਹੂੰ, ਇਹ ਤਾਂ ਮਤਲਬ ਚੰਗੀ ਕੀਮਤ ਵਾਲੀ ਆ।
ਇਹ ਹਾਂ ਚੰਗੀ ਕੀਮਤ ਵਾਲੀ, ਤੇ ਮਾਂ ਦਾ ਵੀ ਅਠਾਰਾਂ ਸਤਾਰਾਂ ਕਿਲੋ ਦਾ ਰਿਕਾਰਡ ਰਿਹਾ, ਵੀਹ ਬਾਈ ਕਿਲੋ ਕਹਿੰਦੇ ਨਹੀਂ ਆਪਾਂ।
ਠੀਕ ਠੀਕ ਹੈ, ਠੀਕ ਹੈ। ਲੈ ਸਿੰਗਾਂ ਦੇ
ਸਿੰਗਾ ਸੁੰਗਾ ਦੀ ਕੁਆਲਿਟੀ ਹੈ ਤਾਂ ਬਣਾਉਣ ਵਾਲਾ ਸਿੰਘ ਬਾਈ, ਪਤਲਾ ਹੀ ਰਹਿ ਜਾਣਾ ਜਮਾ।
ਬਹੁਤ ਛੋਟਾ ਸਿੰਗ ਹੁਣ ਵੀ ਤੇ।
ਹਾਂ ਬਹੁਤ, ਇਹ ਤਾਂ ਮਾੜਾ ਜਿਹਾ ਨਾ ਜੀ ਜੂ ਨਹੀਂ ਲਾਇਆ ਘਰੇ ਆ ਕੇ ਝੂਟੀ ਨੇ, ਥੋੜਾ ਜਿਹਾ ਪੱਠੇ ਡੱਕੇ ਘੱਟ ਚੱਕੇ ਆ, ਉਹ ਚਾਰੂ ਚੂਰੂ ਬਸ ਗੱਬਣਾ ਵਰਗੀ ਝੋਰੀ ਆ ਬਾਈ।
ਹਾਂ ਝੋਲੀ ਤਾਂ ਹੁਣੇ ਗੱਭਣ ਵਰਗੀ ਆ ਨਾ। ਕਿੰਨੀ ਕੁ ਉਮਰ ਦੀ ਲਗਭਗ ਜੇ?
ਬਾਈ ਇਹ ਦੋਂਦੀ ਆ,
ਲਗਭਗ ਸਵਾ ਕੁ ਦੋ ਸਾਲ ਦੀ ਹੈਗੀ, ਢਾਈ ਸਾਲ ਦੀ।
ਸਵਾ ਦੋ ਸਾਲ ਦੀ ਹੋਊਗੀ, ਟੀਕੇ ਦੇ ਕਾਬਲ ਇੱਕ ਹੀਟ ਕੱਢੀ ਆ, ਪਰ ਮਾਲਕਾਂ ਨੇ ਦੱਸਿਆ ਵੀ ਬਣਾਈ ਨਹੀਂ, ਪਾਊਡਰ ਪਾਡਰ ਚਾਰ ਆਇਆ ਵਾ ਫੁੱਲ। ਕੋਈ ਵੀ ਭਰਾ ਲਊਗਾ ਅੰਦਰ ਡਾਕਟਰ ਆਪਦਾ ਲਵੇ, ਚੈੱਕ ਕਰਕੇ ਲੈ ਜੇ, ਕੋਈ ਅੰਦਰ ਨੁਕਸ ਹੋਵੇ ਤਾਂ ਛੱਡ ਜੇ।
ਠੀਕ ਠੀਕ। ਹਾਂ ਤਸੱਲੀ ਵਾਲੀ ਗੱਲ ਆ ਪੂਰੀ
ਤਸੱਲੀ ਵਾਲੀ ਗੱਲ, ਆਪਦਾ ਡਾਕਟਰ ਬੰਦਾ ਨਾਲ ਲਿਆਵੇ।
ਨਾ। ਸਹੀ ਆ, ਸਹੀ ਆ।
ਵੱਡੀ ਬੁੱਢੀ ਲੰਬੀ ਲੰਬੀ ਜਿੱਡੀ ਕਹਦੇ ਬਾਈ ਓਡੀ ਚੰਗੇ ਪੈਸੇ ਦੀ ਮੈਂ ਤਿਆਰ ਹੋਣ ਵਾਲੀ ਆ ਬਾਈ।
ਹਾਂ ਇਹ ਤਾਂ ਮੰਨ ਕੇ ਚੱਲੋ ਵੀ ਤੁਹਾਨੂੰ ਦੀਵਾ ਲਾ ਕੇ ਲੱਭਣ ਵਾਲੀ ਗੱਲ ਆ, ਏਡੀ ਝੋਟੀ ਤਾਂ ਨਹੀਂ ਮਿਲਦੀ ਨਾ।
ਦੀ ਐਡੀ ਝੋਟੀ ਕੋਈ ਵੇਚਦਾ ਨਹੀਂ ਪਹਿਲੀ ਗੱਲ ਤਾਂ, ਇਹ ਬਹੁਤ ਔਖੀ ਲਈ ਆਪਾਂ, ਸਾਡੇ ਪਿੰਡ ਹੀ ਸੀਗੀ, ਚੰਗੀ ਮੈਂ ਦੀ ਆ ਬਾਈ।
ਹਾਂ ਠੀਕ ਆ ਵੀਰੇ।
ਬਾਕੀ ਠੰਡੀ ਜਾਲੀ ਐਂ ਬੈਠਾ ਲੈ ਥੱਲੇ, ਲੈ ਲੈ
ਹੂੰ, ਜਿਵੇਂ ਮਤਲਬ ਕਿ ਜਿਵੇਂ ਗਾਵਾਂ ਹੁਣ ਜਰਸੀ ਹੈ ਨਾ।
ਦੇਖ ਪੂ ਚੱਕਦੀ ਆ ਬਾਈ, ਦੇਖ ਲੈ ਲੈ ਜਿਵੇਂ ਮਰਜ਼ੀ ਨੰਗੀ ਆ ਥੱਲੇ ਦੀ, ਜਿਵੇਂ ਮਰਜ਼ੀ ਮੂੰਹ ਫੜੀ ਐ ਨਹੀਂ ਗੱਲ, ਬਾਹਲੀ ਜੈਲੀ ਕੱਟੀ ਆ ਜਿੰਨੀ ਕਹਦੇ ਬਾਈ ਯਾਰ।
ਹੂੰ, ਨਹੀਂ ਕਦਾਲੇ ਦਿੰਦੇ। ਠੀਕ ਆ, ਠੀਕ ਆ। ਨਹੀਂ ਘੈਂਟ ਆ ਤੇਰੀ, ਸਹੀ ਆ, ਸਹੀ ਆ।
ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਾ ਮੰਨੇ ਬਾਈ।
ਤੇ ਬਾਕੀ ਬੇਨਤੀ ਇਹੀ ਹੁੰਦੀ, ਕੋਈ ਭਰਾ ਜਦੋਂ ਪੈਸੇ ਲਾਓ ਦੇਖੋ ਨਾ ਮੋਟੀ ਰਕਮ ਭਰਨੀ ਆ, ਕੋਲ ਆ ਕੇ ਦੇਖ ਲਿਆ ਕਰੋ, ਤਸੱਲੀ ਕਰ ਲਿਆ ਕਰੋ।
ਹਾਂ ਇਹਦਾ ਬਾਈ ਥੋੜਾ ਚੰਗਾ ਮੁੱਲ ਲੱਗੂਗਾ
ਵੈਸੇ ਤਾਂ ਆਪਣੇ ਚੈਨਲ ਤੇ ਹਮੇਸ਼ਾ ਵੀਡੀਓ ਤੁਹਾਨੂੰ ਕਦੇ ਲਾਂਭੇ ਵਾਲੀ ਗੱਲ ਹੁੰਦੀ ਨਹੀਂ ਵੀ ਘਰੇ ਕੁਛ ਹੋਰ ਆ, ਵੀਡੀਓ ਕੁਛ ਹੋਰ ਆ।
ਚੰਗੇ ਪੈਸੇ ਦੀ, ਜਿਹੜਾ ਕਹਿ ਦਿੰਦਾ ਵੀ ਢਾਈ ਢਾਈ ਤਿੰਨ ਲੱਖ ਵਾਲੀ ਝੋਟੀ ਉਹ ਬਣਨ ਵਾਲੀ ਹੈ ਬਾਈ ਯਾਰ।
ਬਿਲਕੁਲ ਬਿਲਕੁਲ ਨਾ, ਚੰਗੀ ਝੋਟੀ ਯਾਰ।
ਹਾਈਟ ਕੁਆਲਿਟੀ ਰੰਗ ਰੁੰਗ ਬਹੁਤ ਚੰਗਾ ਕੱਟੀ ਦਾ।
ਹਾਂ ਦੁੱਧ ਬਾਅਦ ਬਾਕੀ ਜਿਹੜਾ ਸੇਵਾ ਦਾ ਗਾ ਤੇ ਬਾਕੀ
ਹਾਂ ਬਾਕੀ ਪ੍ਰਮਾਤਮਾ ਦਾ ਹੁੰਦਾ ਬਾਈ, ਉਮਰ ਵਾਲੀ ਕਰੇ ਪ੍ਰਮਾਤਮਾ ਇਹਨੂੰ।
ਹਾਂ ਲੰਬੇ ਨਾ ਸਾਹ ਸਮਾਲ।
ਅੰਦਰੋਂ ਅੰਦਰੋਂ ਸਾਫ ਆ, ਮੂੰਹ ਮਾਂ ਦੀਆਂ ਸਿੰਗਾਂ ਸੁੰਗਾਂ ਦੇ ਤਿੰਨੇ ਕੱਟੀਆਂ ਸ਼ਕੀਨ ਆ।
ਕਿਸੇ ਪਾਸੇ ਹੱਥ ਧਰਾ ਨਹੀਂ ਬਾਈ।
ਠੀਕ ਹੈ, ਨਹੀਂ ਚੰਗੀਆਂ ਕੱਟੀਆਂ ਯਾਰ।
ਹਾਂਜੀ ਬਾਈ।
ਪਿੰਡ ਚੀਦਾ ਆ ਗਿਆ, ਜ਼ਿਲ੍ਹਾ ਮੋਗਾ ਲੱਗ ਗਿਆ ਨੂੰ।
ਹਾਂਜੀ ਬਾਈ।
ਠੀਕ ਹੈ, ਨੇੜੇ ਭਗਤਾ ਭਾਈ ਤੇ ਬਾਜਾ ਖਾਨਾ ਆ ਗਿਆ। ਮੋਬਾਈਲ ਨੰਬਰ ਵੀਰੇ ਆਪਾਂ ਇੱਕ ਹੋਰ ਬੋਲੀ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਠੀਕ ਆ, ਬਾਕੀ ਬਾਈ ਦਾ ਨੰਬਰ, ਜਿਹੜੇ ਭਰਾ ਨੂੰ ਜਿਹੜੀ ਕੱਟੀ ਹੋਊ ਪਸੰਦ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਬਾਈ। ਹੁਣ ਆਪਾਂ ਲਗਾਤਾਰ ਹੀ ਕੱਟੀਆਂ ਦਾ ਕੰਮ ਚਲਾਵਾਂਗੇ ਬਾਈ, ਪ੍ਰਮਾਤਮਾ ਸਦਕਾ ਆਪਣੀਆਂ ਕੱਟੀਆਂ ਵਹਿ ਜਾਣ।
ਚਿੰਨਾ ਕੱਟੀਆਂ ਪੈ ਗਿਆ ਨੇ, ਚਲੋ ਕੱਟੀਆਂ ਚੰਗੀਆਂ ਤੇਰੀਆਂ, ਬਾਕੀ ਜਿਹਦੇ
ਹਾਂ, ਬਾਕੀ ਮੁੱਲ ਆਪਾਂ ਬਾਹਲਾ ਨਹੀਂ ਕਰਨਾ, ਮੁੱਲ ਫੋਨ ਤੇ ਕਰਾਂਗੇ, ਪਰ ਮੁੱਲ ਫਿਕਸ ਜਿਹਾ ਹੀ ਹੋਊਗਾ, ਕੋਈ ਹਜ਼ਾਰ ਪੰਜ ਸੌ ਛੋੜ ਵਾਲਾ ਮੁੱਲ ਹੀ ਹੋਊਗਾ।
ਜਾਇਜ਼ ਹੋਊਗਾ ਲੈ। ਠੀਕ ਆ, ਠੀਕ ਆ, ਠੀਕ ਆ, ਚਲੋ ਧੰਨਵਾਦ ਜੀ।
ਹਾਂਜੀ ਬਾਈ।